ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਥਾਣੇ ਦੇ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੋਂ ਦੀ ਰਹਿਣ ਵਾਲੀ ਤਨੀਸ਼ਾ ਨਾਮ ਦੀ ਲੜਕੀ ਮੁਤਾਬਕ ਉਸ ਦੇ ਘਰ 10 ਤੋਂ 15 ਕਰੀਬ ਜਿਹੜੇ ਵਿਅਕਤੀ ਪਹੁੰਚਦੇ ਨੇ ਤੇ ਉਸ ਦੇ ਘਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦਰਮਿਆਨ ਕਿ ਪਰਿਵਾਰਕ ਮੈਂਬਰ ਜ਼ਖਮੀ ਹੋਏ ਨੇ ਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਮਾਂ ਧੀ ਘਰ ਦੇ ਵਿੱਚ ਇਕੱਲੀਆਂ ਸਨ ਤੇ ਇਸੇ ਦਰਮਿਆਨ ਹੀ ਇਹਨਾਂ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਇਸ ਦਰ ਹਥਿਆਰਾਂ ਦੇ ਨਾਲ ਪਰਿਵਾਰਕ ਮੈਂਬਰ ਜ਼ਖਮੀ ਕਰ ਦਿੱਤੇ ਗਏ ਨੇ। ਇਸ ਦਰਮਿਆਨ ਜ਼ਖਮੀ ਤਨੀਸ਼ਾ ਦਾ ਇਹ ਕਹਿਣਾ ਹੈ ਕਿ ਉਹ ਤੇ ਉਸ ਦੀ ਮਾਂ ਘਰ ਦੇ ਵਿੱਚ ਸੁੱਤੀਆਂ ਪਈਆਂ ਸਨ ਕਿ ਅਚਾਨਕ ਇਹ ਲੋਕ ਜੋ ਕਿ ਪੁਲਿਸ ਦੀ ਵਰਦੀ ਦੇ ਵਿੱਚ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਧਮਕਾਉਣ ਲੱਗੇ ਨੇ। ਤੇ ਹੈਰਾਨੀ ਦੀ ਗੱਲ ਹੈ ਕਿ ਇੱਥੇ ਪੁਲਿਸ ਦੀ ਵਰਦੀ ਦੇ ਵਿੱਚ ਸ਼ਖਸ ਘਰੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਇਸ ਪਰਿਵਾਰ ਤੇ ਹਮਲਾ ਕੀਤਾ ਗਿਆ ਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਛੇਹਰਟਾ ਦੇ SHO Vinod Sharma ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਨੇ।
ਐਕਚੁਅਲੀ ਅੰਕਲ, ਸਾਨੂੰ ਵੀ ਨਹੀਂ ਪਤਾ। ਮੈਂ ਅੰਦਰ ਸੁੱਤੀ ਹੋਈ ਸੀਗੀ, ਇੱਕਦਮ 'ਤੇ ਨਾ ਜ਼ੋਰ ਜ਼ੋਰ ਦੀ ਬੂਹਾ ਖੜਕਾਏ। ਦੇਖੋ, ਹੁਣ ਕੋਈ ਅੰਦਰ ਸੁੱਤਾ ਹੋਵੇ, ਬੂਹਾ ਕੋਈ ਵੀ ਖੋਲ੍ਹ ਕੇ ਨਹੀਂ ਸੌਂਦਾ। ਆਪਣਾ ਆਪਣਾ ਕਵਰ ਹੋ ਕੇ ਸੁੱਤੇ ਹਾਂ, ਆ ਕੇ ਬੂਹਾ ਖੜਕਾਉਣ ਲੱਗ ਗਏ। ਸਿੱਧਾ ਕੋਈ ਪਰਮਿਸ਼ਨ ਨਹੀਂ ਲਿੱਤੀ, ਸਿੱਧਾ ਕਮਰੇ 'ਚ ਆਏ ਨੇ ਅਤੇ ਉਹਨਾਂ ਨੇ ਆਪਾਂ ਹਲੇ ਕਿਹਾ ਵੀ ਕੀ ਕੰਮ ਹੈ, ਕਿ ਹਰ ਕੋਈ ਬੰਦਾ ਪੁੱਛਦਾ ਹੈ ਨਾ, ਅਤੇ ਆਪਾਂ ਪੁੱਛਿਆ ਅਤੇ ਉਹ ਕਹਿੰਦੇ ਕਿ ਨਾ ਤੁਸੀਂ ਆਪਣੀ ਬਕਵਾਸ ਬੰਦ ਰੱਖੋ। ਇੱਦਾਂ ਕੌਣ ਬੋਲਦਾ ਪਹਿਲਾਂ ਤਾਂ?
ਕਿੰਨੇ ਜਾਣੇ ਘਰ, ਕਿੰਨੇ ਜਾਣੇ ਆਏ?
ਮਤਲਬ ਇਕੱਠੇ 10-15 ਬੰਦੇ ਆਏ ਆ, ਦੋ ਪੁਲਿਸ ਵਾਲੇ ਸੀ ਅਤੇ ਮੈਂ ਹਲੇ ਅੰਕਲ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਬੋਲਣ ਦਾ ਤਰੀਕਾ ਹੈ? ਕਹਿੰਦੇ ਕੋਈ ਨਹੀਂ, ਤੁਸੀਂ ਨਾ ਬੋਲੋ। ਇਹ ਕੀ ਮਤਲਬ ਹੋਇਆ? ਪੁਲਿਸ ਵਾਲੇ ਹੋ ਕੇ ਵੀ ਤੁਸੀਂ ਇੱਦਾਂ ਗਲਤ ਬੋਲ ਰਹੇ ਹੋ। ਅਤੇ ਮੈਂ ਕਿਹਾ ਤੁਹਾਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ। ਅਤੇ ਬਾਅਦ 'ਚ ਜਦੋਂ ਮਤਲਬ 2-3 ਮਿੰਟ ਖੜ੍ਹੇ ਰਹੇ, ਆਪਾਂ ਕੁਛ ਨਹੀਂ ਕਿਹਾ, ਆਪਾਂ ਨਾਲ ਨਾਲ ਰਹੇ ਹਾਂ। ਅਤੇ ਬਟ ਮੈਂ ਇੰਨੀ ਗੱਲ ਕਹੀ ਕਿ ਤੁਸੀਂ ਜੇ ਚਲੋ ਤੁਸੀਂ ਆਉਣਾ ਵੀ ਹੈ, ਇੱਕ ਅੱਧਾ ਬੰਦਾ ਆ ਜਾਓ, ਬਾਕੀ ਜਾਓ ਬਾਹਰ। ਅਤੇ ਕਹਿੰਦੇ ਤੂੰ ਆਪਣੀ ਬਕਵਾਸ ਬੰਦ ਹੀ ਰੱਖ। ਅਤੇ ਫਿਰ ਬਾਅਦ 'ਚ ਜਦੋਂ ਜਾ ਰਹੇ ਆ, ਇਹਨਾਂ ਨੇ ਮੈਨੂੰ ਧੱਕਾ ਮਾਰਿਆ, ਕਿਉਂਕਿ ਇਹ ਇੱਦਾਂ ਕਹਿ ਰਹੇ ਸੀ ਵੀ ਤੁਹਾਨੂੰ ਇਹਨਾਂ ਨੂੰ ਮਾਰਨਾ। ਅਤੇ ਮੈਂ ਕਿਹਾ ਇਹ ਕੀ ਮਤਲਬ ਹੋਇਆ ਮਾਰਨਾ? ਅਤੇ ਇਹਨੇ ਮੈਨੂੰ ਧੱਕਾ ਮਾਰਿਆ। ਇੱਕ ਮੁੰਡਾ ਸੀ, ਮੈਨੂੰ ਚੰਗੀ ਤਰ੍ਹਾਂ ਨਾ ਉਹਦੀ ਫੇਸ ਨਹੀਂ ਯਾਦ ਹੈਗਾ, ਉਹਨੇ ਮੈਨੂੰ ਧੱਕਾ ਮਾਰਿਆ ਅਤੇ ਉਹਦੇ ਹੱਥ 'ਚ ਨਾ ਚਾਕੂ, ਦੋ ਤਿੰਨ ਚੀਜ਼ਾਂ ਸੀਗੀਆਂ, ਹਥਿਆਰ ਜਿਹੇ ਸੀ, ਇੱਕ ਚਾਕੂ ਸੀ, ਉਹਨੇ ਚਾਕੂ ਮੇਰੇ ਹੱਥ 'ਤੇ ਮਾਰਿਆ।
ਹੱਥ ਮਾਰਿਆ?
ਹਾਂਜੀ, ਧੱਕਾ ਮਾਰ ਕੇ।
ਤੇ ਕਾਹਦੀ ਗੱਲੋਂ ਆਏ ਸੀ, ਤੁਹਾਨੂੰ ਪਤਾ ਵਾ ਕੁਛ?
ਪਰ ਮੈਨੂੰ ਕੁਛ ਨਹੀਂ ਪਤਾ, ਮੈਂ ਸੁੱਤੀ ਹੋਈ ਸੀਗੀ ਘਰ।
ਘਰ ਕੌਣ ਕੌਣ ਸੀ?
ਮੈਂ ਅਤੇ ਮੇਰੇ ਮੰਮਾ ਹੀ ਸੀਗੇ।
ਮੰਮਾ ਸੀ।
ਹਾਂਜੀ।
ਤੇ ਕੁਛ ਬਰਾਮਦ ਹੋਇਆ ਤੁਹਾਡੇ ਘਰੋਂ?
ਮੈਂ ਕਹਿੰਦੀ ਕੁਛ ਵੀ, ਆਪਾਂ ਸੁੱਤੇ ਹੋਏ ਸੀ। ਆ ਕੇ ਪਹਿਲੀ ਗੱਲ ਤਾਂ ਕਿ ਇਹਨਾਂ ਨੂੰ ਆ ਕੇ ਪਰਮਿਸ਼ਨ ਲੈਣੀ ਚਾਹੀਦੀ ਹੈ ਜਦ ਲੇਡੀਜ਼ ਘਰੇ ਨੇ, ਜਾਂ ਤਾਂ ਇਹਨਾਂ ਨਾਲ ਕੋਈ ਲੇਡੀਜ਼ ਹੋਵੇ ਨਾ, ਗੱਲ ਅਲੱਗ ਹੈ। ਇਹਨਾਂ ਦਾ ਮਤਲਬ ਨਹੀਂ ਬਣਦਾ ਕਿ ਲੇਡੀਜ਼ ਨੂੰ ਹੱਥ ਚੱਕਣਾ। ਇਹ ਪੁਲਿਸ ਲੋਕ, ਇਹਨਾਂ ਨੂੰ ਇੰਨਾ ਤਾਂ ਨੌਲੇਜ ਹੋਏਗੀ ਕਿ ਬਿਲਕੁਲ ਨਹੀਂ ਬਸ।
ਉਸ ਤੋਂ ਬਾਅਦ ਤੁਹਾਡੀ ਸ਼ੋਪ ਤੇ ਗਏ?
ਮੈਂ ਕਹਿ ਰਹੀ ਮੈਂ ਘਰੇ ਸੀ, ਮੈਨੂੰ ਨਹੀਂ ਪਤਾ। ਬਟ ਇਹਨਾਂ ਨੇ ਜਦੋਂ ਮੇਰੇ ਹੱਥ 'ਤੇ ਲਾਈਕ ਚਾਕੂ ਮਾਰਿਆ ਨਾ, ਮੈਂ ਅਤੇ ਮੇਰੇ ਮੰਮਾ ਘਰੇ, ਉਹਨਾਂ ਨੇ ਮੇਰੇ ਹੱਥ 'ਤੇ ਮਤਲਬ ਕੋਟਨ ਵਗੈਰਾ ਸਾਫ਼ ਕਰਨ ਦੀ ਕੋਸ਼ਿਸ਼, ਬਟ ਬਲੱਡ ਜ਼ਿਆਦਾ ਹੋ ਰਿਹਾ ਸੀਗਾ ਅਤੇ ਬਾਹਰ ਜਾ ਕੇ ਕੀ ਹੋਇਆ ਸਾਨੂੰ ਨਹੀਂ ਮੈਨੂੰ ਪਤਾ।
ਇੱਕ ਲੇਡੀ ਨੂੰ ਵੀ ਸੱਟ ਲੱਗੀ, ਉਹ ਕੌਣ ਹੈ ਜਿਨ੍ਹਾਂ ਦੀ ਬਾਂਹ ਤੇ ਸੱਟ ਲੱਗੀ?
ਉਹ ਮੇਰੇ ਤਾਈ ਨੇ।
ਤਾਈ ਨੇ ਤੁਹਾਡੇ?
ਹਾਂਜੀ।
ਅੱਛਾ, ਤੇ ਹੋਰ ਕਿਸੇ ਨੂੰ ਤੇ ਕੋਈ ਸੱਟ ਨਹੀਂ ਲੱਗੀ?
ਐਕਚੁਅਲੀ ਮੈਂ ਅਤੇ ਮੇਰੇ ਜਿਹੜੇ ਮੰਮਾ ਸੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਮੰਮਾ ਨਾਲ ਸੀ, ਮੇਰੇ ਮੰਮਾ ਦੀ ਇੱਧਰਲੀ ਲੱਕ ਵੱਜਿਆ ਇੱਧਰ ਨੂੰ ਅਤੇ ਉਹ ਉਹਨਾਂ ਨੇ ਉੱਠ ਕੇ ਕਹਿੰਦੇ, ਮਤਲਬ ਉਹ ਜਦੋਂ ਕਹਿਣ ਲੱਗੇ ਵੀ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਕਿਸੇ ਲੇਡੀ 'ਤੇ ਹੱਥ ਚੁੱਕਣਾ ਸਹੀ ਨਹੀਂ ਹੈ, ਉਹ ਨਾਲ ਹੀ ਭੱਜ ਗਏ ਬਾਹਰ ਨੂੰ।
ਤਾਈ ਕਰਦੇ। ਤੇ ਉਸ ਤੋਂ ਕਿੰਨੀ ਦੇਰ ਬਾਅਦ ਪੁਲਿਸ ਪਹੁੰਚ ਗਈ ਇੱਥੇ?
ਮਤਲਬ ਉਹ ਨਾਲ ਹੀ ਸੀ, ਬਟ
ਦੂਸਰੇ ਜਿਹੜੇ SHO ਆ, ਬਾਕੀ ਪੁਲਿਸ ਦੀ ਟੀਮ ਕਦੋਂ ਆਈ, ਪਤਾ ਤੁਹਾਨੂੰ?
ਮੈਨੂੰ ਉਸ ਬਾਰੇ ਨਹੀਂ ਨੌਲੇਜ, ਕਿਉਂਕਿ ਮੈਂ ਬਾਹਰ ਨਹੀਂ ਗਈ ਨਾ, ਮੈਨੂੰ ਇੰਨਾ ਕੁ ਪਤਾ।
ਓਕੇ, ਹਾਂਜੀ ਸਰ, ਕਿਸ਼ੋਰੀ ਕੈਂਪ ਦੇ ਬਾਹਰ ਕੀ ਮਸਲਾ ਹੋਇਆ ਸਾਰਾ? ਕੁਛ ਜ਼ਖਮੀ ਵੀ ਹੋਇਆ, ਕੀ ਕਾਰਨ ਕੀ ਆ ਸਾਰਾ?
ਅਜੇ ਦੱਸਣ ਦੇ ਮੁਤਾਬਕ ਵੀ ਇੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਹਦੇ 'ਚ ਇੱਕ ਲੇਡੀ ਇੰਜਰਡ ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, DVR ਵਗੈਰਾ ਚੈੱਕ ਕਰਕੇ ਫਿਰ ਦੱਸ।
ਕੁਛ ਬਰਾਮਦ ਵੀ ਹੋਇਆ ਸਰ ਇੱਥੋਂ?
ਨਹੀਂ, ਕੁਛ ਨਹੀਂ ਮਾਮਲਾ।
ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ ਇੱਥੇ। ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, ਇੰਜਰਡ ਕਿੰਨੇ ਹੋਏ ਨੇ ਜੀ?
ਇੰਜਰਡ ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ?
ਹਾਂ, ਚੈੱਕ ਕਰ ਰਹੇ ਜੀ ਇਹ ਵੀ।
ਦੋ ਗੱਡੀਆਂ ਸੀ ਸਰ ਉਹਨਾਂ ਦੀਆਂ?
ਹਾਂ, ਦੋ ਗੱਡੀ।
Thank you sir.